India वालों, आप लोग हमसे जंग करोगे?
आप हमारा पानी बंद करेंगे, हम आपका सांस बंद कर देंगे।
ਤੁਹਾਨੂੰ ਕੀ ਲੱਗਦਾ, pakistan ਤੇ India ਦੀ ਜੰਗ ਹੋਊਗੀ? ਹੈ ਉਹ ਜਿਹੜਾ India ਕਦੀ ਮੈਚ ਖੇਲਣ ਲਈ pakistan ਨਹੀਂ ਆਇਆ ਹੈਗਾ, ਪਾਗਲੋ, ਉਹ ਜੰਗ ਕਰਨ ਲਈ pakistan ਹੁੰਦਾ ਭਲਾ? ਕਦੇ ਵੀ ਨਹੀਂ। ਆਹੋ।
ये जो बैलिस्टिक बैलिस्टिक मिसाइल है, ये जो क्रूज मिसाइल है, ये जो शाहीन है, गौरी है, ये मैं फिर दोहराने लगा हूं, ये हमारे चौकों में नहीं है। ये हमारे बिल्कुल आप आप इनका रुख आपकी तरफ है और किसी की तरफ नहीं है। तो इसलिए ये सोचना भी ना कि आप pakistan की हदूद को क्रॉस करोगे। अगर सोचोगे भी तो उसका खमियाजा आपको भुगतना पड़ेगा।
मैं आपको आश्वस्त करना चाहता हूं, प्रधानमंत्री मोदी जी के नेतृत्व में जैसा आप चाहते हैं वैसा होकर रहे।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਭਾਰਤ ਅਤੇ pakistan ਵਿੱਚ ਟਕਰਾਅ ਇਸ ਵੇਲੇ ਇਸ ਹੱਦ ਤੱਕ ਵੱਧ ਚੁੱਕਾ ਹੈ ਕਿ ਇੱਕ ਜੰਗ, ਸੀਮਿਤ ਜੰਗ ਕਿਸੇ ਵੇਲੇ ਵੀ ਸ਼ੁਰੂ ਹੋ ਸਕਦੀ ਹੈ। ਬੇਸ਼ੱਕ ਨਾ ਚਾਹੁੰਦੇ ਹੋਏ ਵੀ ਭਾਰਤ ਨੂੰ ਜੰਗ ਵੱਲ ਆਉਣਾ ਹੀ ਪੈ ਰਿਹਾ ਹੈ, ਪਰ ਪਰ ਜਿਹੜਾ ਦੇਸ਼ ਭਾਰਤ ਨੂੰ ਲਲਕਾਰੇ ਮਾਰ ਰਿਹਾ ਹੈ ਜੰਗ ਲਈ, ਉਸ ਨਾਲ ਭਾਰਤ ਦਾ ਫੌਜੀ ਸੰਤੁਲਨ ਉਹ ਕਿੰਨੇ ਕੁ ਪਾਣੀ ਵਿੱਚ ਹੈ, ਅੱਜ ਦੀ ਵੀਡੀਓ ਵਿੱਚ ਇਸ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਬੇਸ਼ੱਕ ਬਹੁਤ ਸਾਰੇ ਵਿਦਵਾਨ, ਪੱਤਰਕਾਰ ਜਾਂ ਜੰਗੀ ਮਾਹਿਰਾਂ ਦਾ ਕਹਿਣਾ ਹੈ ਕਿ ਦੋਹਾਂ ਦੀ ਤੁਲਨਾ ਕਰਨਾ ਹੀ ਠੀਕ ਨਹੀਂ ਹੈ। ਭਾਰਤ ਨਾਲ ਜੰਗ ਹੋਣ ਦੀ ਸੂਰਤ ਵਿੱਚ pakistan ਚਾਰ ਪੰਜ ਦਿਨਾਂ ਤੋਂ ਜ਼ਿਆਦਾ ਜੰਗ ਵਿੱਚ ਟਿਕ ਹੀ ਨਹੀਂ ਸਕੇਗਾ। pakistan ਦੀ ਕਰਾਰੀ ਹਾਰ ਹੋਵੇਗੀ। ਸਭ ਤੋਂ ਪਹਿਲਾਂ ਦੋਸਤੋ, pakistan ਵੀ ਇੱਕ ਫੌਜੀ ਤਾਕਤ ਹੈ, ਨਾਲ ਹੀ ਉਹ ਇੱਕ ਦੁਸ਼ਮਣ ਦੇਸ਼ ਜਿਸ ਕੋਲ ਪਰਮਾਣੂ ਬੰਬ ਵੀ ਹੈ। ਕੀ pakistan ਸਿਰਫ ਪਰਮਾਣੂ ਬੰਬ ਦੇ ਸਿਰ ਤੇ ਹੀ ਭਾਰਤ ਨੂੰ ਲਲਕਾਰੇ ਮਾਰ ਰਿਹਾ ਹੈ? ਤਾਂ ਇਸ ਦਾ ਜਵਾਬ ਹੈ ਨਹੀਂ। ਪਰਮਾਣੂ ਬੰਬ ਦਾ ਰੌਲਾ ਤਾਂ ਦੁਨੀਆ ਨੂੰ ਪਰਮਾਣੂ ਜੰਗ ਦਾ ਹਊਆ ਭੈ ਦਿਖਾਉਣ ਲਈ ਹੈ ਦੋਸਤੋ। ਪਰਮਾਣੂ ਬੰਬ ਚੱਲੇ ਤਾਂ pakistan ਖਤਮ, ਭਾਰਤ ਦਾ ਥੋੜ੍ਹਾ ਨੁਕਸਾਨ ਪਰ pakistan ਦਾ ਪੂਰਾ ਨੁਕਸਾਨ, ਪੂਰਾ ਹੀ ਦੇਸ਼ ਇੱਕ ਤਰ੍ਹਾਂ ਖਤਮ ਜਾਂ ਲਗਭਗ ਉਸ ਵਰਗਾ ਹੀ। ਇਸੇ ਲਈ ਐਟੋਮਿਕ ਬੰਬ ਵਰਗਾ ਪੁਆਇੰਟ ਤਾਂ ਦੋਸਤੋ ਛੱਡ ਹੀ ਦੇਣਾ ਚਾਹੀਦਾ ਹੈ। ਅਸਲ ਵਿੱਚ pakistan ਨੂੰ ਜੰਗ ਲਈ ਉਕਸਾਉਣ ਵਾਲਾ ਦੇਸ਼ ਹੈ ਦੋਸਤੋ ਚੀਨ, ਚਾਈਨਾ, ਜੋ ਚਾਹੁੰਦਾ ਹੈ ਕਿ ਭਾਰਤ ਨੂੰ ਕਿਸੇ ਤਰ੍ਹਾਂ ਜੰਗ ਵਿੱਚ ਉਲਝਾ ਦਿੱਤਾ ਜਾਵੇ। ਭਾਵੇਂ ਕੋਸ਼ਿਸ਼ ਪਹਿਲਾਂ ਬੰਗਲਾਦੇਸ਼ ਨਾਲ ਵੀ ਜੰਗ ਵਿੱਚ ਉਲਝਾਉਣ ਦੀ ਹੋਈ ਸੀ ਭਾਰਤ ਨੂੰ, ਪਰ ਭਾਰਤ ਪੂਰੀ ਤਰ੍ਹਾਂ ਜੰਗ ਟਾਲਦਾ ਰਿਹਾ। ਕਾਰਨ ਕਾਰਨ ਭਾਰਤ ਜੰਗ ਵਿੱਚ ਉਲਝ ਕੇ ਆਪਣੀ ਤਰੱਕੀ, ਇਕਨੋਮਿਕ ਪਾਵਰ ਬਣਨ ਦੇ ਵੱਲ ਵਧਦੇ ਕਦਮ ਉਹ ਰੋਕਣਾ ਨਹੀਂ ਚਾਹੁੰਦਾ ਸੀ। ਇਸ ਵੇਲੇ ਇਕਨੋਮਿਕ ਪਾਵਰ ਦੇ ਮੈਦਾਨ ਵਿੱਚ ਅਮਰੀਕਾ ਅਤੇ ਚਾਈਨਾ ਦਾ ਵਾਰ, ਕੋਲਡ ਵਾਰ ਸਭ ਦੇ ਸਾਹਮਣੇ ਹੈ।
ਚਾਈਨਾ ਦੁਨੀਆ ਦਾ ਸਭ ਤੋਂ ਵੱਡਾ ਮੈਨੂਫੈਕਚਰਿੰਗ ਹੱਬ ਰਿਹਾ ਹੈ ਅਤੇ ਹੁਣ ਅਮਰੀਕਾ ਅਤੇ ਦੁਨੀਆ ਭਰ ਦੀਆਂ ਹੋਰ ਵੀ ਵੱਡੀਆਂ ਵੱਡੀਆਂ ਕੰਪਨੀਆਂ ਚਾਈਨਾ ਛੱਡ ਕੇ ਹੋਰ ਮੁਲਕਾਂ ਦਾ ਰੁਖ ਕਰ ਰਹੀਆਂ ਹਨ। ਭਾਰਤ ਭਾਰਤ ਉਹਨਾਂ ਦੀ ਇੱਕ ਵੱਡੀ ਪਹਿਲੀ ਪਸੰਦ ਬਣਦਾ ਜਾ ਰਿਹਾ ਸੀ। ਜੇ ਚਾਈਨਾ ਕਿਸੇ ਵੀ ਤਰ੍ਹਾਂ ਬੰਗਲਾਦੇਸ਼ ਜਾਂ pakistan ਰਾਹੀਂ ਭਾਰਤ ਨੂੰ ਜੰਗ ਵਿੱਚ ਉਲਝਾ ਲੈਂਦਾ ਹੈ, ਤਾਂ ਦੁਨੀਆ ਭਰ ਦੇ ਇਨਵੈਸਟਰ ਉਹਨਾਂ ਵਿੱਚ ਇਹ ਸੁਨੇਹਾ ਜਾਵੇਗਾ ਕਿ ਜੰਗ ਵਿੱਚ ਉਲਝੇ ਦੇਸ਼ ਵਿੱਚ ਪੈਸਾ ਲਗਾਉਣਾ ਠੀਕ ਨਹੀਂ ਹੈ। ਇੰਜ ਭਾਰਤ ਵਿੱਚ ਵਿਦੇਸ਼ੀ ਕੰਪਨੀਆਂ ਇਨਵੈਸਟਮੈਂਟ ਨਹੀਂ ਕਰਨਗੀਆਂ ਜਾਂ ਕਰਨ ਤੋਂ ਗੁਰੇਜ਼ ਕਰਨਗੀਆਂ, ਕਿਉਂਕਿ ਭਾਰਤ ਜੰਗ ਵਿੱਚ ਪੈਸਾ ਖਰਚ ਕਰੇਗਾ ਜਾਂ ਉਦਯੋਗਾਂ ਲਈ ਮੈਨੂਫੈਕਚਰਿੰਗ ਯੂਨਿਟ, ਇਨਫਰਾਸਟਰਕਚਰ, ਉਸ ਲਈ ਮੁੱਢਲੀਆਂ ਸਹੂਲਤਾਂ ਦੇਣ ਦੇ ਉੱਪਰ। ਇੰਜ ਭਾਰਤ ਦੇ ਜੰਗ ਵਿੱਚ ਉਲਝਦੇ ਹੀ ਜੋ ਇਨਵੈਸਟਰ ਚਾਈਨਾ ਛੱਡ ਕੇ ਭਾਰਤ ਜਾਣ ਦੀ ਸੋਚ ਰਹੇ ਹੋਣਗੇ, ਉਹ ਇੱਕ ਵਾਰੀ ਆਪਣੇ ਫੈਸਲੇ ਦੇ ਉੱਪਰ ਜ਼ਰੂਰ ਸੋਚਣਗੇ। ਇੰਜ ਇਸ ਪਿੱਛੇ ਹੈ ਚਾਈਨਾ। ਇੰਜ ਦੋਸਤੋ, ਇਸ ਪਿੱਛੇ ਅਸਲ ਵਿੱਚ ਹੈ ਚਾਈਨਾ। ਉਹ ਭਾਰਤ ਨਾਲ ਸਿੱਧੀ ਜੰਗ ਵਿੱਚ ਉਲਝਣ ਦੀ ਥਾਂ pakistan ਰਾਹੀਂ ਭਾਰਤ ਨੂੰ ਉਲਝਾ ਰਿਹਾ ਹੈ। ਪਰ ਕੀ pakistan ਬਹੁਤ ਵੱਡੀ ਫੌਜੀ ਤਾਕਤ ਹੈ ਜੋ ਭਾਰਤ ਨਾਲ ਟਕਰਾਉਣ ਨੂੰ ਫਿਰਦੀ ਹੈ? ਇਹ ਸਵਾਲ ਤੁਹਾਡੇ ਮਨਾਂ ਵਿੱਚ ਪੈਦਾ ਹੀ ਹੁੰਦਾ ਹੋਵੇਗਾ। ਅੱਜ ਇਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਦੋਸਤੋ। ਇਕਨੋਮਿਕ ਪਾਵਰ ਬਾਰੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਫੌਜੀ ਤਾਕਤ ਬਾਰੇ ਗੱਲ ਕਰਨ ਤੋਂ ਪਹਿਲਾਂ ਥੋੜ੍ਹੀ ਉਸ ਦੀ ਵੀ ਗੱਲ ਕਰ ਹੀ ਲੈਂਦੇ ਹਾਂ, ਕਿਉਂਕਿ ਜੰਗ ਵਿੱਚ ਗੋਲਾ ਬਰੂਦ ਲਈ, ਜੰਗ ਪਿੱਛੋਂ ਹੋਈ ਤਬਾਹੀ ਤੋਂ ਉਸ ਤੋਂ ਬਾਅਦ ਰਿਕਵਰ ਕਰਨ ਲਈ ਪੈਸੇ ਦੀ ਲੋੜ ਤਾਂ ਹੁੰਦੀ ਹੀ ਹੈ ਦੋਸਤੋ। ਦੋਸਤੋ, ਭਾਰਤ ਦੀ ਅਰਥ ਵਿਵਸਥਾ pakistan ਨਾਲੋਂ ਲਗਭਗ ਦਸ ਗੁਣਾ ਵੱਡੀ ਹੈ। ਭਾਰਤ ਦੀ ਅਰਥ ਵਿਵਸਥਾ ਸਾਢੇ ਛੇ ਪੁਆਇੰਟ ਦੀ ਦਰ ਨਾਲ ਲਗਾਤਾਰ ਵੱਧ ਰਹੀ ਹੈ, ਜਦੋਂ ਕਿ pakistan ਦੀ ਜੀ ਡੀ ਪੀ ਲਗਭਗ ਦੋ ਪਰਸੈਂਟ ਦੇ ਕਰੀਬ ਹੀ ਹੈ। pakistan ਕੋਲ ਦੋਸਤੋ ਵਿਦੇਸ਼ੀ ਮੁਦਰਾ ਭੰਡਾਰ ਸਿਰਫ ਪੰਦਰਾਂ ਅਰਬ ਡਾਲਰ, ਜੀ ਹਾਂ, ਪੰਦਰਾਂ ਅਰਬ ਡਾਲਰ ਹੀ ਹੈ। ਉਸ ਦੇ ਮੁਕਾਬਲੇ ਭਾਰਤ ਕੋਲ ਸੱਤ ਸੌ ਅਰਬ ਡਾਲਰ, ਜੀ ਹਾਂ, ਸੱਤ ਸੌ ਅਰਬ ਡਾਲਰ ਦਾ ਵਿਦੇਸ਼ੀ ਮੁਦਰਾ ਭੰਡਾਰ ਹੈ। ਇੰਨਾ ਫਰਕ ਹੈ ਆਰਥਿਕ ਮੋਰਚੇ 'ਤੇ pakistan ਅਤੇ ਭਾਰਤ ਦੇ ਵਿਚਕਾਰ। ਸੋਚੋ ਦੋਸਤੋ, ਜੇ ਭਾਰਤ pakistan ਵਿੱਚ ਜੰਗ ਹੁੰਦੀ ਹੈ ਤਾਂ ਲੜਾਈ ਵਿੱਚ ਯੁੱਧ ਦਾ ਇੱਕ ਦਿਨ ਦਾ ਖਰਚ ਅੰਦਾਜ਼ਨ ਕਿੰਨਾ ਹੁੰਦਾ ਹੈ? ਲਗਭਗ ਪੱਚੀ ਕਰੋੜ ਡਾਲਰ। ਜੇ ਲੜਾਈ ਭਾਰਤ ਪੰਜ ਸੱਤ ਦਿਨਾਂ ਤੋਂ ਵੱਧ ਜਾਣਬੁੱਝ ਕੇ ਖਿੱਚ ਲੈਂਦਾ ਹੈ ਤਾਂ pakistan ਆਰਥਿਕ ਮੋਰਚੇ 'ਤੇ ਉਸ ਦਾ ਕੀ ਹਾਲ ਬਣੇਗਾ? ਜੰਗ ਬਰਬਾਦੀ ਤਾਂ ਲਿਆਉਂਦੀ ਹੀ ਹੈ ਦੋਸਤੋ, ਪਰ ਉਸ ਤੋਂ ਪਹਿਲਾਂ ਹੀ ਆਰਥਿਕ ਮੋਰਚੇ 'ਤੇ ਮੰਦਹਾਲੀ ਨਾਲ ਜੂਝ ਰਹੇ pakistan, ਉਸ ਦਾ ਕੀ ਹਾਲ ਹੋਵੇਗਾ ਜੇ ਭਾਰਤ ਜਾਣਬੁੱਝ ਕੇ ਜੰਗ ਪੰਜ ਸੱਤ ਦਿਨਾਂ ਤੋਂ ਵੱਧ ਖਿੱਚ ਕੇ ਲੈ ਜਾਂਦਾ ਹੈ? ਕੀ ਕੀ ਵੇਚੂ ਫਿਰ pakistan, ਕੀ ਕੀ ਗਹਿਣੇ ਰੱਖੂ pakistan ਜੰਗ ਵਿੱਚ ਧਨ ਅਤੇ ਸਾਜ਼ੋ ਸਮਾਨ ਹੋਰ ਚੀਜ਼ਾਂ ਲਈ? ਚਾਈਨਾ ਹੋਵੇ ਜਾਂ ਤੁਰਕੀ, ਕੋਈ ਵੀ ਮੁਫਤ ਵਿੱਚ pakistan ਦੀ ਮਦਦ ਨਹੀਂ ਕਰੇਗਾ। ਚਾਈਨਾ ਦਾ ਬਿਲਕੁਲ ਵੀ ਨਹੀਂ ਦੋਸਤੋ। ਆਜੋ ਹੁਣ ਦੋਸਤੋ, ਦੋਹਾਂ ਦੀ ਫੌਜੀ ਸ਼ਕਤੀ ਦੀ ਵੀ ਤੁਲਨਾ ਕਰ ਹੀ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੈਨ ਪਾਵਰ ਆਰਮੀ ਦੀ ਗੱਲ ਕਰ ਲੈਂਦੇ ਹਾਂ। ਭਾਰਤ ਕੋਲ ਲਗਭਗ ਸਾਢੇ ਚੌਦਾਂ ਲੱਖ, ਜੀ ਹਾਂ, ਸਾਢੇ ਚੌਦਾਂ ਲੱਖ ਦੇ ਕਰੀਬ ਐਕਟਿਵ ਸੋਲਜਰਸ ਹਨ। ਇਸ ਦੇ ਮੁਕਾਬਲੇ pakistan ਕੋਲ ਸਿਰਫ ਸਾਢੇ ਛੇ ਲੱਖ ਐਕਟਿਵ ਸੋਲਜਰਸ ਹੀ ਹਨ, ਮਤਲਬ ਤਕਰੀਬਨ ਅੱਧੋ ਅੱਧ। ਇਸ ਤੋਂ ਇਲਾਵਾ ਦੋਸਤੋ, pakistan ਕੋਲ ਸਾਢੇ ਪੰਜ ਲੱਖ ਦੇ ਕਰੀਬ ਰਿਜ਼ਰਵ ਸੈਨਿਕ ਵੀ ਹਨ, ਤਾਂ ਇਸ ਦੇ ਮੁਕਾਬਲੇ ਦੋਸਤੋ ਭਾਰਤ ਕੋਲ ਲਗਭਗ ਸਾਢੇ ਗਿਆਰਾਂ ਲੱਖ, ਜੀ ਹਾਂ, pakistan ਨਾਲ ਦੁੱਗਣੇ ਰਿਜ਼ਰਵ ਸੈਨਿਕ ਹਨ। ਭਾਰਤ ਚਾਹੇ ਤਾਂ ਦੋ ਦੋ ਮੋਰਚਿਆਂ 'ਤੇ ਵੀ ਜੰਗ ਲੜ ਸਕਦਾ ਹੈ ਇੰਨੀ ਵੱਡੀ ਫੌਜ ਨਾਲ। ਹੁਣ ਜੰਗੀ ਸਾਜ਼ੋ ਸਮਾਨ ਦੀ ਵੀ ਗੱਲ ਕਰ ਲੈਂਦੇ ਹਾਂ ਦੋਸਤੋ। ਇਸ ਵੇਲੇ ਭਾਰਤੀ ਫੌਜ ਕੋਲ ਲਗਭਗ ਬਤਾਲੀ ਸੌ ਦੇ ਕਰੀਬ ਟੈਂਕ ਹਨ। ਇਸ ਦੇ ਮੁਕਾਬਲੇ pakistan ਕੋਲ ਛੱਬੀ ਸੌ ਦੇ ਕਰੀਬ ਹੀ ਟੈਂਕ ਹਨ। ਦੋਸਤੋ, ਭਾਰਤ ਕੋਲ ਇਸ ਵੇਲੇ ਫੌਜ ਵਾਸਤੇ ਦੋ ਸੌ ਸੱਤਰ ਦੇ ਕਰੀਬ ਪਰਿਵਹਨ ਹਵਾਈ ਜਹਾਜ਼ ਹਨ, ਜਦੋਂ ਕਿ pakistan ਕੋਲ ਸਿਰਫ ਚੌਂਹਠ ਹੀ ਹਨ। ਭਾਰਤ ਨੇ ਆਪਣੀ ਸੈਨਿਕ ਯੋਗਤਾ ਇੱਥੋਂ ਤੱਕ ਵਧਾ ਲਈ ਹੈ ਕਿ ਇਹ ਹਵਾਈ ਜਹਾਜ਼ ਫੌਜੀ ਸਮਾਨ ਲੈ ਕੇ ਲਦਾਖ ਵਰਗੀਆਂ ਉੱਚੀਆਂ ਥਾਵਾਂ, ਗਲਵਾਨ ਘਾਟੀ ਵਰਗੀਆਂ ਥਾਵਾਂ 'ਤੇ ਵੀ ਉਤਰ ਸਕਦੇ ਹਨ। ਇੰਡੀਅਨ ਏਅਰ ਫੋਰਸ ਕੋਲ ਦੋਸਤੋ ਅੰਦਾਜ਼ਨ ਬਾਈ ਸੌ ਤੋਂ ਵੱਧ ਹਵਾਈ ਜਹਾਜ਼ ਹਨ। ਇਹਨਾਂ ਵਿੱਚੋਂ ਦੋਸਤੋ ਪੰਜ ਸੌ ਦੇ ਕਰੀਬ ਤਾਂ ਚੰਗੇ ਵਧੀਆ ਨਵੀਂ ਤਕਨੀਕ ਵਾਲੇ ਲੜਾਕੂ ਹਵਾਈ ਜਹਾਜ਼ ਹੀ ਹਨ, ਜਦੋਂ ਕਿ ਇਸ ਦੇ ਮੁਕਾਬਲੇ pakistan ਕੋਲ ਸਿਰਫ ਚੌਦਾਂ ਸੌ ਦੇ ਕਰੀਬ ਹੀ ਹਵਾਈ ਜਹਾਜ਼ ਹਨ ਅਤੇ ਤਿੰਨ ਸੌ ਪੱਚੀ ਦੇ ਕਰੀਬ ਲੜਾਕੂ ਹਵਾਈ ਜਹਾਜ਼। ਬਾਕੀ ਉਹਨਾਂ ਕੋਲ ਕੁਝ ਮਾਲ ਅਮਰੀਕਾ ਦਾ ਦਿੱਤਾ ਹੋਇਆ ਹੈ ਅਤੇ ਬਹੁਤਾ ਚਾਈਨੀਜ਼ ਮਾਲ ਹੀ ਹੈ ਇਹਨਾਂ ਹਵਾਈ ਜਹਾਜ਼ਾਂ ਵਿੱਚ, ਜੋ ਕਿੰਨਾ ਕੁ ਸਾਥ ਦਿੰਦਾ ਹੈ ਇਸ ਦਾ ਪਤਾ ਤਾਂ ਉਦੋਂ ਚੱਲਦਾ ਹੈ ਜਦੋਂ ਇਹ ਹਵਾਈ ਜਹਾਜ਼ ਫਲਾਈ ਕਰਦੇ ਹਨ। ਬਾਕੀ ਹਵਾਈ ਜਹਾਜ਼ਾਂ ਤੋਂ ਇਲਾਵਾ ਦੋਸਤੋ ਭਾਰਤ ਕੋਲ ਨੌ ਸੌ ਦੇ ਕਰੀਬ ਹੈਲੀਕਾਪਟਰ ਵੀ ਹਨ। ਇਹਨਾਂ ਵਿੱਚੋਂ ਅੱਸੀ ਦੇ ਕਰੀਬ ਹੈਲੀਕਾਪਟਰ ਅਤੀ ਆਧੁਨਿਕ ਜੰਗੀ ਹੈਲੀਕਾਪਟਰ ਵੀ ਹਨ। ਇਸ ਦੇ ਮੁਕਾਬਲੇ pakistan ਕੋਲ ਸਿਰਫ ਤਿੰਨ ਸੌ ਪਝੱਤਰ ਦੇ ਕਰੀਬ ਹੀ ਹੈਲੀਕਾਪਟਰ ਹਨ। ਕਿੱਥੇ ਨੌ ਸੌ ਦੇ ਕਰੀਬ ਹੈਲੀਕਾਪਟਰ ਅਤੇ ਦੂਜੇ ਪਾਸੇ ਸਿਰਫ ਤਿੰਨ ਸੌ ਪਝੱਤਰ। pakistan ਕੋਲ ਸਿਰਫ ਪੈਂਤੀ ਚਾਲੀ ਦੇ ਕਰੀਬ ਅਟੈਕਿੰਗ ਹੈਲੀਕਾਪਟਰ ਹੀ ਹਨ। ਬਾਕੀ ਭਾਰਤ ਨੇ ਪਿੱਛੇ ਜਿਹੇ ਰਫੇਲ ਜਿਹੇ ਲੜਾਕੂ ਜਹਾਜ਼ ਵੀ ਖਰੀਦੇ ਹਨ। ਸੁਖੋਈ ਤੈਂਤੀ ਵਰਗੇ ਫਾਈਟਰ ਜਹਾਜ਼ ਉਹ ਵੀ ਭਾਰਤੀ ਹਵਾਈ ਫੌਜ ਕੋਲ ਹਨ। ਮਿਗ ਉਨੱਤੀ ਅਤੇ ਤੇਜਸ ਵਰਗੇ ਲੜਾਕੂ ਜਹਾਜ਼ਾਂ ਦਾ ਬੇੜਾ ਭਾਰਤੀ ਫੌਜ ਕੋਲ ਹੈ। ਬਾਕੀ ਸਭ ਤੋਂ ਵੱਡੀ ਗੱਲ, ਇਹਨਾਂ ਨੂੰ ਚਲਾਉਣ ਲਈ ਸੁਪੀਰੀਅਰ ਦਿਮਾਗ ਅਤੇ ਜਿਗਰਾ ਉਹ ਭਾਰਤੀ ਫੌਜੀਆਂ ਕੋਲ ਹੀ ਹੈ ਦੋਸਤੋ। pakistan ਤਾਂ ਸਿਰਫ ਲਲਕਾਰੇ ਹੀ ਮਾਰ ਸਕਦਾ ਹੈ, ਜਿਵੇਂ ਨਸ਼ੇ ਦੀ ਲੋਰ ਵਿੱਚ ਕੋਈ ਲਲਕਾਰੇ ਮਾਰਦਾ ਹੈ, pakistan ਦਾ ਇਸ ਵੇਲੇ ਉਹੀ ਹਾਲ ਲੱਗਦਾ ਹੈ। pakistan ਪੂਰੀ ਤਰ੍ਹਾਂ ਅਮਰੀਕਾ ਦੇ ਦਿੱਤੇ ਹੋਏ ਐਫ ਸੋਲਾਂ ਲੜਾਕੂ ਜਹਾਜ਼ਾਂ, ਜੀ ਹਾਂ, ਅਮਰੀਕਾ ਦੇ ਦਿੱਤੇ ਹੋਏ ਐਫ ਸੋਲਾਂ ਲੜਾਕੂ ਹਵਾਈ ਜਹਾਜ਼ਾਂ ਦੇ ਸਿਰ ਦੇ ਉੱਪਰ ਹੀ ਆਕੜਦਾ ਹੈ। ਚਾਈਨੀਜ਼ ਮਾਲ, ਚਾਈਨੀਜ਼ ਲੜਾਕੂ ਜਹਾਜ਼, ਉਹਨਾਂ ਬਾਰੇ ਤਾਂ ਚੱਲਣ 'ਤੇ ਹੀ ਪਤਾ ਚੱਲੇਗਾ ਕਿ ਉਹ ਕਿੰਨੇ ਕੁ ਕਾਮਯਾਬ ਹਨ। ਦੋਸਤੋ, ਜੇ ਟੈਨ ਸੀ ਜਿਨ੍ਹਾਂ ਨੂੰ ਚੀਨ ਫਿਫਥ ਜਨਰੇਸ਼ਨ ਦੇ ਲੜਾਕੂ ਹਵਾਈ ਜਹਾਜ਼ ਕਹਿੰਦਾ ਹੈ, ਉਹ ਤਾਂ ਹਾਲੇ ਤੱਕ ਜੰਗ ਦੇ ਮੈਦਾਨ ਵਿੱਚ ਪਰਖੇ ਹੀ ਨਹੀਂ ਗਏ ਹਨ। ਬਾਕੀ ਦੋਸਤੋ, ਜੰਗ ਵਿੱਚ ਸ਼ੈਲਿੰਗ ਲਈ ਤੋਪਾਂ ਵੀ ਪ੍ਰਯੋਗ ਹੁੰਦੀਆਂ ਹਨ। ਇਸ ਮਾਮਲੇ ਵਿੱਚ ਭਾਰਤ ਕੋਲ ਚਾਰ ਹਜ਼ਾਰ ਦੇ ਕਰੀਬ ਤੋਪਾਂ ਹਨ, ਜਿਨ੍ਹਾਂ ਵਿੱਚ ਬਫੋਰਸ ਵਰਗੀਆਂ ਸ਼ਾਨਦਾਰ ਤੋਪਾਂ ਵੀ ਹਨ। ਇਸ ਦੇ ਮੁਕਾਬਲੇ pakistan ਕੋਲ ਲਗਭਗ ਛੱਬੀ ਸੌ ਦੇ ਕਰੀਬ ਤੋਪਾਂ ਦਾ ਬੇੜਾ ਹੈ। ਬਾਕੀ ਇਸ ਵਾਰ ਦੋਸਤੋ ਲੱਗਦਾ ਹੈ ਕਿ ਨੇਵੀ ਵੀ ਜੰਗ ਵਿੱਚ ਇੱਕ ਅਹਿਮ ਭੂਮਿਕਾ ਨਿਭਾਵੇਗੀ। ਭਾਰਤੀ ਨੌ ਸੈਨਾ ਕੋਲ ਲਗਭਗ ਤਿੰਨ ਸੌ ਤਰਾਨਵੇਂ ਦੇ ਕਰੀਬ ਸਮੁੰਦਰੀ ਜਹਾਜ਼ ਹਨ। ਇਸ ਦੇ ਮੁਕਾਬਲੇ pakistan ਕੋਲ ਸਿਰਫ ਇੱਕ ਸੌ ਇੱਕੀ। ਇੱਥੇ ਯਾਦ ਰੱਖੋ ਦੋਸਤੋ ਕਿ ਗੱਲ ਫੌਜੀ ਸਮੁੰਦਰੀ ਜਹਾਜ਼ਾਂ ਦੀ ਹੋ ਰਹੀ ਹੈ, ਮਰਚੈਂਟ ਨੇਵੀ ਦੇ ਜਹਾਜ਼ਾਂ ਦੀ ਨਹੀਂ। ਇਸ ਤੋਂ ਇਲਾਵਾ ਦੋਸਤੋ ਭਾਰਤ ਕੋਲ ਦੋ ਵੱਡੇ ਵਿਮਾਨ ਵਾਹਕ ਪੋਤ ਹਨ। ਸਮੁੰਦਰ ਵਿੱਚ ਸਮੁੰਦਰੀ ਜਹਾਜ਼ ਵਿੱਚ ਹਵਾਈ ਜਹਾਜ਼ਾਂ ਦਾ ਚੱਲਦਾ ਫਿਰਦਾ ਅੱਡਾ। pakistan ਕੋਲ ਇੱਕ ਵੀ ਵਿਮਾਨ ਵਾਹਕ ਪੋਤ ਨਹੀਂ ਹੈ। ਇਸ ਤੋਂ ਇਲਾਵਾ ਦੋਸਤੋ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਘੁੰਮਣ ਵਾਲੀਆਂ ਪਣਡੁੱਬੀਆਂ, ਭਾਰਤ ਕੋਲ ਅਠਾਰਾਂ ਪਣਡੁੱਬੀਆਂ ਹਨ ਅਤੇ pakistan ਕੋਲ ਇਸ ਦੇ ਮੁਕਾਬਲੇ ਸਿਰਫ ਅੱਠ ਪਣਡੁੱਬੀਆਂ।
ਕਿਧਰੇ ਵੀ ਮੁਕਾਬਲਾ ਨਹੀਂ ਹੈ ਦੋਸਤੋ। ਭਾਰਤ ਕੋਲ ਤਾਂ ਦੋਸਤੋ ਤੇਰਾਂ ਦੇ ਕਰੀਬ ਡਿਸਟਰੋਇਰ ਸਮੁੰਦਰੀ ਜਹਾਜ਼ ਵੀ ਹਨ, ਜਦੋਂ ਕਿ ਇਸ ਦੇ ਮੁਕਾਬਲੇ pakistan ਕੋਲ ਇੱਕ ਵੀ ਡਿਸਟਰੋਇਰ ਸਮੁੰਦਰੀ ਜਹਾਜ਼ ਨਹੀਂ ਹੈ। ਅੰਤ ਵਿੱਚ ਦੋਸਤੋ ਉਸ ਦੀ ਵੀ ਗੱਲ ਕਰ ਲੈਂਦੇ ਹਾਂ ਜਿਸ ਦੀ ਪਾਕਿਸਤਾਨੀ ਅਕਸਰ ਬਹੁਤ ਗੱਲ ਕਰਦੇ ਹਨ, ਉਹ ਹਨ ਪਰਮਾਣੂ ਹਥਿਆਰ। ਦੋਸਤੋ, pakistan ਕੋਲ ਜੇ ਇੱਕ ਸੌ ਸੱਤਰ ਦੇ ਕਰੀਬ ਘੋਸ਼ਿਤ ਪਰਮਾਣੂ ਹਥਿਆਰ ਹਨ ਤਾਂ ਭਾਰਤ ਕੋਲ ਵੀ ਇੱਕ ਸੌ ਅੱਸੀ ਦੇ ਕਰੀਬ ਪਰਮਾਣੂ ਹਥਿਆਰ ਹਨ। ਪਰਮਾਣੂ ਹਥਿਆਰ ਮਤਲਬ ਸੰਪੂਰਨ ਤਬਾਹੀ। ਸੈਕਿੰਡ ਵਰਲਡ ਵਾਰ ਵੇਲੇ ਦੋਸਤੋ ਦੋ ਹੀ ਥਾਵਾਂ 'ਤੇ, ਜਾਪਾਨ ਵਿੱਚ ਨਾਗਾਸਾਕੀ ਅਤੇ ਹੀਰੋਸ਼ੀਮਾ ਵਿੱਚ ਇਹ ਬੰਬ ਵਰਤੇ ਗਏ ਸਨ। ਜਦੋਂ ਇਹ ਬੰਬ ਵਰਤੇ ਗਏ ਤਾਂ ਸੰਪੂਰਨ ਤਬਾਹੀ, ਵਰਲਡ ਵਾਰ ਖਤਮ, ਜਾਪਾਨ ਦਾ ਸਰੈਂਡਰ। ਪਰ ਜੇ ਭਾਰਤ pakistan ਵਾਰ ਹੋਈ ਤਾਂ ਇਸ ਵੇਲੇ ਭਾਰਤ ਕੋਲ ਵੀ ਐਟੋਮਿਕ ਬੰਬ ਹਨ। ਜ਼ਮੀਨ, ਹਵਾਈ ਜਹਾਜ਼, ਪਾਣੀ, ਤਿੰਨਾਂ ਥਾਵਾਂ ਤੋਂ ਭਾਰਤ ਇਹ ਐਟੋਮਿਕ ਬੰਬ ਪ੍ਰਯੋਗ ਕਰ ਸਕਦਾ ਹੈ। ਜੇ pakistan ਕੋਈ ਵੀ ਗਲਤੀ ਕਰਦਾ ਹੈ ਤਾਂ pakistan ਦੁਨੀਆ ਦੇ ਨਕਸ਼ੇ ਤੋਂ ਗਾਇਬ, ਸੱਚਮੁੱਚ ਹੀ ਖਤਮ। ਪਰ ਦੋਸਤੋ ਸਭ ਨੂੰ ਪਤਾ ਹੈ ਇੰਜ ਨਹੀਂ ਹੋਵੇਗਾ, ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕਰੇਗਾ। ਭਾਰਤ ਨੇ ਤਾਂ ਬਿਨਾਂ ਫੌਜੀ ਪਾਵਰ ਵਰਤੇ ਹੀ pakistan ਦੀਆਂ ਚੂੜੀਆਂ ਇੰਨੀ ਚੰਗੀ ਤਰ੍ਹਾਂ ਕੱਸ ਦਿੱਤੀਆਂ ਹਨ ਕਿ ਉਸ ਨੂੰ ਨਾਨੀ ਚੇਤੇ ਆ ਗਈ ਹੈ ਇਸ ਵੇਲੇ। ਜੰਗ ਵਿੱਚ ਨਾਨੀ, ਨਾਨੀ ਦੀ ਕੜਾਨੀ, ਕੌਣ ਬਾਪੂ, ਸਭ ਚੇਤੇ ਆ ਜਾਵੇਗਾ ਜਦੋਂ ਜੰਗ ਛਿੜ ਜਾਵੇਗੀ। pakistan ਭਾਰਤ ਲਈ ਦੋਸਤੋ ਇੱਕ ਚੰਦਰੇ ਗੁਆਂਢ ਵਰਗਾ ਹੈ। ਨਿੱਤ ਦੇ ਕਲੇਸ਼ ਤੋਂ ਬਚਣ ਲਈ ਇੱਕ ਵਾਰੀ ਤਾਂ ਪੱਕਾ ਇਲਾਜ ਕਰਨਾ ਹੀ ਪੈਣਾ ਹੈ pakistan ਦਾ, ਨਹੀਂ ਤਾਂ ਚਿੱਟੀ ਸਿੰਘਪੁਰਾ, ਪੁਲਵਾਮਾ, ਪਹਿਲਗਾਮ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਹੀ ਰਹਿਣਗੀਆਂ। ਇਹਨਾਂ ਅੱਤਵਾਦੀ ਹਮਲਿਆਂ ਵਿੱਚ ਨਿਰਦੋਸ਼ ਲੋਕ ਅਤੇ ਸਾਡੇ ਫੌਜੀ ਜਵਾਨ ਉਹ ਮਾਰੇ ਹੀ ਜਾਂਦੇ ਰਹਿਣਗੇ। ਇਸ ਲਈ ਦੋਸਤੋ pakistan ਦਾ, ਸਾਡੇ ਚੰਦਰੇ ਗੁਆਂਢੀ ਦਾ ਇਸ ਵਾਰ ਚੰਗੀ ਤਰ੍ਹਾਂ ਇਲਾਜ ਹੋ ਹੀ ਜਾਣਾ ਚਾਹੀਦਾ ਹੈ ਜਾਂ ਨਹੀਂ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਅੰਤ ਵਿੱਚ ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
India वालों, अगर इस बार pakistan के साथ आपकी लड़ाई हो गई तो हम पठान कौम नहीं लड़ेंगे, बल्कि हम तमाशाई बनेंगे। हम इस बार और पाकिस्तानियों को मौका दे रहे हैं ताकि आपको पता चले कि इस मुल्क में सारी कौमें जिंदा हैं।
有人。
Khalsa ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹਉ ਬਸਤ ਸਦ ਸੰਗ।